ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਮਲੀ ਦਾ ਸ਼ਰਬਤ ਬਣਾਵਾਂਗੇ, ਜੋ ਕਿ ਪੀਲੀਏ ਦੇ ਲਈ ਤੇ ਲੀਵਰ ਦੀ ਗਰਮੀ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਚਲੋ ਜੀ, ਵੇਖ ਲੈਂਦੇ ਆਪਾਂ ਇਹ ਸ਼ਰਬਤ ਕਿਵੇਂ ਬਣਦਾ ਹੈ। ਇਸ ਦੇ ਲਈ ਆਪਾਂ ਇੱਥੇ ਕੌਲੀ ਦੇ ਵਿੱਚ ਥੋੜ੍ਹਾ ਜਿਹਾ ਪਾਣੀ ਲਵਾਂਗੇ। ਪਾਣੀ ਦੇ ਵਿੱਚ ਆਪਾਂ ਆਲੂ ਬੁਖਾਰੇ ਨੂੰ ਭਿਉਂ ਕੇ ਰੱਖ ਦੇਵਾਂਗੇ। ਇੱਥੇ ਮੈਂ ਇੱਕ ਆਲੂ ਬੁਖਾਰਾ ਲਿਆ ਹੈ। ਜੇਕਰ ਆਪਾਂ ਜ਼ਿਆਦਾ ਬਣਾਉਣਾ ਹੋਏਗਾ ਇਹ ਸ਼ਰਬਤ ਤਾਂ ਆਪਾਂ ਜ਼ਿਆਦਾ ਆਲੂ ਬੁਖਾਰੇ ਵੀ ਪਾ ਸਕਦੇ ਹਾਂ ਇਸ ਦੇ ਵਿੱਚ। ਮੈਂ ਇਸ ਨੂੰ ਥੋੜ੍ਹਾ ਹੀ ਬਣਾ ਰਹੀ ਹਾਂ, ਇਸ ਲਈ ਮੈਂ ਇੱਕ ਆਲੂ ਬੁਖਾਰਾ ਪਾਇਆ ਹੈ। ਜੇ ਆਪਣੇ ਕੋਲ ਮਿੱਟੀ ਦਾ ਬਰਤਨ ਹੋਵੇ ਤਾਂ ਆਪਾਂ ਉਸ ਦੇ ਵਿੱਚ ਵੀ ਇਸ ਨੂੰ ਭਿਉਂ ਕੇ ਰੱਖ ਸਕਦੇ ਹਾਂ। ਇਸ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਇਮਲੀ ਪਾਵਾਂਗੇ ਤੇ ਇਸ ਨੂੰ ਆਪਾਂ ਭਿਉਂ ਕੇ ਰੱਖ ਦੇਵਾਂਗੇ। ਇੱਕ ਰਾਤ ਦੇ ਲਈ ਆਪਾਂ ਇਸ ਨੂੰ ਭਿਉਂ ਕੇ ਰੱਖ ਦੇਵਾਂਗੇ। ਓਵਰਨਾਈਟ ਦੇ ਲਈ ਆਪਾਂ ਇਸ ਨੂੰ ਭਿਉਂ ਕੇ ਰੱਖ ਦੇਵਾਂਗੇ। ਇਹ ਸ਼ਰਬਤ ਪੇਟ ਦੀ ਗਰਮੀ ਦੇ ਲਈ ਫਾਇਦੇਮੰਦ ਹੁੰਦਾ ਹੈ। ਹੁਣ ਆਪਾਂ ਇਸ ਨੂੰ ਢੱਕ ਕੇ ਭਿਉਂ ਕੇ ਰੱਖ ਦੇਵਾਂਗੇ। ਅਗਲੇ ਦਿਨ ਆਪਾਂ ਇਸ ਨੂੰ ਵੇਖ ਲਵਾਂਗੇ। ਹੁਣ ਇਹ ਫੁੱਲ ਚੁੱਕੇ ਨੇ, ਆਲੂ ਬੁਖਾਰੇ ਤੇ ਇਮਲੀ ਚੰਗੀ ਤਰ੍ਹਾਂ ਫੁੱਲ ਚੁੱਕੀ ਹੈ। ਇਹ ਸ਼ਰਬਤ ਨੂੰ ਪੀਣਾ ਕੋਈ ਔਖਾ ਵੀ ਨਹੀਂ ਹੈ। ਆਮ ਦਵਾਈਆਂ ਆਪਾਂ ਨੂੰ ਪੀਣੀਆਂ ਥੋੜ੍ਹੀਆਂ ਔਖੀਆਂ ਹੋ ਜਾਂਦੀਆਂ ਨੇ। ਇਹ ਪੀਣਾ ਬੜਾ ਹੀ ਆਸਾਨ ਹੈ ਤੇ ਬਹੁਤ ਹੀ ਟੇਸਟੀ ਵੀ ਲੱਗਦਾ ਹੈ। ਇਹ ਸ਼ਰਬਤ ਬਹੁਤ ਹੀ ਚਟਪਟਾ ਜਿਹਾ ਬਣਦਾ ਹੈ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ, ਇਸ ਦੇ ਲਈ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਇਸ ਦੇ ਵਿੱਚ ਆਪਾਂ ਧਾਗੇ ਵਾਲੀ ਮਿਸ਼ਰੀ ਪਾਵਾਂਗੇ। ਮਿਸ਼ਰੀ ਨੂੰ ਆਪਾਂ ਕੁੱਟ ਕੇ ਜਾਂ ਪੀਸ ਕੇ ਪਾ ਲਵਾਂਗੇ। ਜੇਕਰ ਆਪਾਂ ਮਿਸ਼ਰੀ ਨਾ ਪਾਉਣੀ ਹੋਵੇ ਤਾਂ ਆਪਾਂ ਇਸ ਦੇ ਵਿੱਚ ਸ਼ੱਕਰ ਵੀ ਪਾ ਸਕਦੇ ਹਾਂ। ਇਹ ਮਿਸ਼ਰੀ ਦੇ ਵਿੱਚ ਧਾਗਾ ਹੁੰਦਾ ਹੈ, ਇਸ ਦੇ ਲਈ ਆਪਾਂ ਮਿਸ਼ਰੀ ਨੂੰ ਕੁੱਟ ਕੇ ਪਹਿਲਾਂ ਇਸ ਦਾ ਧਾਗਾ ਅਲੱਗ ਕਰ ਲਵਾਂਗੇ, ਫਿਰ ਇਸ ਨੂੰ ਪੀਸ ਲਵਾਂਗੇ। ਇਹ ਸ਼ਰਬਤ ਨੂੰ ਬਣਾਉਣਾ ਬਹੁਤ ਹੀ ਆਸਾਨ ਹੈ। ਹੁਣ ਆਪਾਂ ਇਹ ਇਮਲੀ ਨੂੰ ਛਾਣ ਲਵਾਂਗੇ। ਹੱਥ ਨਾਲ ਜਾਂ ਚਮਚ ਦੇ ਨਾਲ ਆਪਾਂ ਇਸ ਨੂੰ ਛਾਨਣੀ ਦੇ ਵਿੱਚ ਮਿਕਸ ਕਰਕੇ ਮਸਲ ਲਵਾਂਗੇ। ਛਾਣ ਕੇ ਆਪਾਂ ਇਸ ਨੂੰ ਚਮਚ ਦੇ ਨਾਲ ਇਸ ਤਰ੍ਹਾਂ ਮਸਲ ਲਵਾਂਗੇ ਤੇ ਇਸ ਦੇ ਗੁੱਦੇ ਨੂੰ ਅਲੱਗ ਕਰ ਲਵਾਂਗੇ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਇੱਥੇ ਆਪਾਂ ਇੱਕ ਕੌਲੀ ਪਾਣੀ ਲਿਆ ਹੈ। ਇਹ ਆਪਾਂ ਠੰਡਾ ਪਾਣੀ ਲਿਆ ਹੈ।
ਇਹ ਪਾਣੀ ਨੂੰ ਆਪਾਂ ਇਸ ਦੇ ਵਿੱਚ ਪਾਵਾਂਗੇ ਤੇ ਇਸ ਤਰੀਕੇ ਦੇ ਨਾਲ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਸਲ ਲਵਾਂਗੇ। ਇਹ ਸ਼ਰਬਤ ਨੂੰ ਬਣਾਉਣਾ ਤੇ ਪੀਣਾ ਬਹੁਤ ਆਸਾਨ ਹੈ। ਇਹ ਬਹੁਤ ਚਟਪਟਾ ਜਿਹਾ ਬਣ ਕੇ ਤਿਆਰ ਹੁੰਦਾ ਹੈ। ਜਿੰਨਾ ਕੁ ਆਪਾਂ ਸ਼ਰਬਤ ਬਣਾਉਣਾ ਹੋਏਗਾ, ਉਨੀ ਕੁ ਇਮਲੀ ਤੇ ਆਲੂ ਬੁਖਾਰਿਆਂ ਨੂੰ ਆਪਾਂ ਭਿਉਂ ਕੇ ਰੱਖ ਦੇਵਾਂਗੇ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਇਸ ਨੂੰ ਮਿਕਸ ਕਰਦੇ ਹੋਏ ਮਸਲ ਲਵਾਂਗੇ। ਆਪਾਂ ਇਮਲੀ ਨੂੰ ਤੇ ਆਲੂ ਬੁਖਾਰਿਆਂ ਨੂੰ ਪੀਸ ਵੀ ਸਕਦੇ ਹਾਂ। ਆਪਣੇ ਕੋਲ ਥੋੜ੍ਹੀ ਇਮਲੀ ਸੀ, ਇਸ ਦੇ ਲਈ ਮੈਂ ਚਮਚ ਦੇ ਨਾਲ ਹੀ ਇਸ ਨੂੰ ਮਿਕਸ ਕਰ ਲਿਆ ਇਸ ਤਰੀਕੇ ਦੇ ਨਾਲ। ਇਮਲੀ ਥੋੜ੍ਹੀ ਹੈ ਇੱਥੇ, ਆਪਾਂ ਇਸ ਦੇ ਵਿੱਚ ਜ਼ਿਆਦਾ ਪਾਣੀ ਨਹੀਂ ਪਾਇਆ ਹੈ। ਇਸ ਦੇ ਵਿੱਚ ਇੱਕ ਗਲਾਸ ਪਾਣੀ ਬਣ ਕੇ ਤਿਆਰ ਹੋ ਜਾਏਗਾ। ਜੇਕਰ ਆਪਾਂ ਇੱਕ ਜਾਣੇ ਦੇ ਲਈ ਇਹ ਪਾਣੀ ਬਣਾਉਣਾ ਹੋਏਗਾ ਤਾਂ ਆਪਾਂ ਇੱਕ ਜਾਂ ਦੋ ਆਲੂ ਬੁਖਾਰੇ ਲੈ ਲਵਾਂਗੇ। ਹੁਣ ਇਹ ਪਾਣੀ ਬਣ ਕੇ ਤਿਆਰ ਹੈ। ਹੁਣ ਆਪਾਂ ਇਸ ਦੇ ਵਿੱਚ ਕੁੱਟੀ ਹੋਈ ਜਾਂ ਪੀਸੀ ਹੋਈ ਮਿਸ਼ਰੀ ਪਾਵਾਂਗੇ। ਇਹ ਆਪਾਂ ਸਵਾਦ ਅਨੁਸਾਰ ਪਾਵਾਂਗੇ, ਜਿੰਨਾ ਕੁ ਆਪਾਂ ਮਿੱਠਾ ਖਾਣਾ ਪਸੰਦ ਕਰਦੇ ਹਾਂ। ਆਪਾਂ ਇਸ ਦੇ ਵਿੱਚ ਤਵਾਸੀਰ ਵੀ ਪਾ ਸਕਦੇ ਹਾਂ। ਤੇ ਆਪਾਂ ਇਸ ਨੂੰ ਮਿਕਸ ਕਰ ਲਵਾਂਗੇ। ਇਹ ਪਾਣੀ ਪੀਲੀਏ ਦੇ ਲਈ ਬਹੁਤ ਜ਼ਿਆਦਾ ਫਾਇਦੇਮੰਦ ਹੁੰਦਾ ਹੈ, ਪੇਟ ਦੀ ਗਰਮੀ ਦੇ ਲਈ ਵੀ ਫਾਇਦੇਮੰਦ ਹੁੰਦਾ ਹੈ। ਜੇਕਰ ਆਪਾਂ ਤਵਾਸੀਰ ਵਗੈਰਾ ਪਾ ਕੇ ਇਸ ਨੂੰ ਪੀ ਲਵਾਂਗੇ ਤੇ ਆਪਾਂ ਫੈਟੀ ਲੀਵਰ ਤੋਂ ਵੀ ਬਚ ਸਕਾਂਗੇ। ਫੈਟੀ ਲੀਵਰ ਤੇ ਪੀਲੀਏ ਦੇ ਲਈ ਵੀ ਇਹ ਫਾਇਦੇਮੰਦ ਹੈ। ਚੰਗੀ ਤਰ੍ਹਾਂ ਆਪਾਂ ਮਿਸ਼ਰੀ ਨੂੰ ਮਿਕਸ ਕਰ ਲਵਾਂਗੇ। ਇਹ ਸ਼ਰਬਤ ਪੀਣ ਵਿੱਚ ਬਹੁਤ ਜ਼ਿਆਦਾ ਟੇਸਟੀ ਹੁੰਦਾ ਹੈ। ਹੁਣ ਸ਼ਰਬਤ ਬਣ ਕੇ ਤਿਆਰ ਹੈ, ਇਸ ਨੂੰ ਆਪਾਂ ਸਰਵ ਕਰਾਂਗੇ। ਰੈਸਪੀ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ। ਇਮਲੀ ਤੇ ਆਲੂ ਬੁਖਾਰਾ ਨੂੰ ਭਿਉਂ ਕੇ ਮੈਂ ਫਰਿੱਜ ਵਿੱਚ ਰੱਖ ਦਿੱਤਾ ਸੀ, ਇਸ ਲਈ ਇਹ ਸ਼ਰਬਤ ਠੰਡਾ ਹੈ। ਜੇਕਰ ਆਪਾਂ ਮਿੱਟੀ ਦੇ ਬਰਤਨ ਵਿੱਚ ਭਿਉਂ ਕੇ ਰੱਖਾਂਗੇ ਇਮਲੀ ਤੇ ਆਲੂ ਬੁਖਾਰਿਆਂ ਨੂੰ, ਫਿਰ ਵੀ ਉਹ ਠੰਡਾ ਹੀ ਹੋਏਗਾ। ਵੀਡੀਓ ਨੂੰ ਬਿਨਾਂ ਸਕਿਪ ਕੀਤੇ ਤੋਂ ਪੂਰਾ ਅਖੀਰ ਤੱਕ ਦੇਖਣ ਦੇ ਲਈ ਧੰਨਵਾਦ।